ਸਾਰਿਆਂ ਨੂੰ ਤੁਹਾਡਾ ਮੇਰਾ YouTube channel ਤੇ ਬਹੁਤ ਬਹੁਤ ਸਵਾਗਤ ਆ। ਅੱਜ ਮੈਂ ਇੱਕ ਛੋਟਾ ਜਿਹਾ ਵਲੌਗ ਬਣਾਉਣਾ, ਗੱਡੀ ਧੋਣ ਲੱਗਾ ਸੀ ਘਰ ਹੀ, ਹੈਂਡ ਹੈਂਡ ਵਾਸ਼ ਕਰ ਲੱਗਾ ਗੱਡੀ। ਤੇ ਆ ਦੇਖੋ, ਮੈਂ ਕੰਮ ਤੋਂ ਆਇਆ ਸੀ ਰੋਟੀ ਖਾਣ, ਮੈਂ ਕਿਹਾ ਚਲੋ ਗੱਡੀ ਧੋ ਲੈਂਦੇ ਆ ਤੇ ਉੱਥੇ ਧਵਾਉਣ ਜਾਵਾਂਗੇ, ਆਪਾਂ ਘਰ ਹੀ ਧੋ ਲੈਂਦੇ ਆ। ਪੈਪ ਮੈਂ ਲਾ ਲਿਆ ਆਪਣਾ ਇੱਥੋਂ, ਸਾਰਾ ਸਿਸਟਮ ਘਰ 'ਚ ਰੱਖਿਆ ਵਾ। ਜੱਟ ਵਾਸ਼ ਵੀ ਹੈਗਾ ਵਾ ਆਪਾਂ ਕੋਲ, ਜੱਟ ਵਾਸ਼ ਵੀ ਹੈਗਾ, ਬਟ ਹੁਣ ਤਾਰ ਤੂਰ ਲਾਉਣੀ ਪੈਣੀ, ਇਸ ਕਰਕੇ ਮੈਂ ਆਹ ਦੇਖੋ ਤੇ
ਕਰਨੇ।
ਤੇ ਬਣਾ ਲੋਕਾਂ ਨੇ ਦੇਖਣ ਨਾ ਕੀ ਆ। ਗਿੱਲੀ ਕਰ ਲਾਂਗੇ ਗੱਡੀ ਦੀ। ਦੇਖੋ ਫੁਹਾਰਾ ਮਾੜੀ ਜੀ ਕਾ ਮੀਂਹ ਨਾਲ ਗੰਦੀ ਗੁੰਦੀ ਜਿਹੀ ਹੋਈ ਆ। ਜੱਟ ਵਾਸ਼ ਲਾ ਕੇ ਜਿੱਦਣ ਵਿਹੜਾ ਬੂੜਾ ਧੋਵਾਂਗੇ ਨਾ, ਉਦੋਂ ਜੱਟ ਵਾਸ਼ ਲਾਵਾਂਗੇ। ਅੱਜ ਇਦਾਂ ਆ ਗਿਆ ਹੱਗ ਤਾਂ ਇੱਥੇ ਉਹਨੇ ਤੇ ਸਾਰੀ ਜੰਮ ਗਈ ਆਪਣੀ ਬਿੱਠ ਬਿੱਠ ਜੰਮ ਗਈ। ਉਹ ਲਾਗੇ ਕਾਰ ਵਾਸ਼ ਵੀ ਹੈਗਾ ਵਾ ਸਾਡੇ, ਉਹ ਕਹਿੰਦੇ ਸਾਡੇ ਕੋਲ ਧਵਾਇਆ ਕਰੋ ਗੱਡੀ, ਕੋਈ ਬਾਹਰ ਆਪੇ ਧੋ ਦਿੰਦੇ ਆ। ਮੈਂ ਕਿਹਾ ਕੋਈ ਗੱਲ ਨਹੀਂ, ਅਸੀਂ ਵੀ ਵਿਹਲੇ ਹੀ ਆ ਤੇ ਆਪੇ ਧੋ ਲਾਂਗੇ। ਗੱਡੀ ਆਪ ਧੋ ਲਓ, ਬਚਾਇਆ ਹੀ ਆ ਕੋ।
ਬਚਾਇਆ ਹੀ ਆ।
ਦੇਖੀ ਹੋਣੀ ਲਿਸ਼ਕ ਜਾਣੀ। ਬ੍ਰੇਕਾਂ ਆਪਾਂ ਗੱਡੀ ਨਹੀਂ ਗੰਦੀ ਹੁੰਦੀ ਇੱਥੇ, ਮਹੀਨਾ ਮਹੀਨਾ ਨਹੀਂ ਗੱਡੀ ਗੰਦੀ ਹੁੰਦੀ। ਪ੍ਰੋਬਲਮ ਇਹ ਲੂਣ ਪਾਇਆ ਹੁੰਦਾ ਨਾ, ਜਿਹੜਾ ਲੂਣ ਪਾਉਂਦੇ ਉਹਦੇ ਨਾਲ ਗੱਡੀ ਜਲਦੀ ਫਿਰ ਗੰਦੀ ਹੋ ਜਾਂਦੀ ਆ। ਉੱਦਾਂ ਤਾਂ ਗੱਡੀ ਮਹੀਨਾ ਮਹੀਨਾ ਨਹੀਂ ਗੰਦੀ ਹੁੰਦੀ। ਤੇ ਤੇ ਬਾਕੀ ਆਪਾਂ ਧੋ ਲਈ ਆ, ਦੋ ਹਫ਼ਤੇ ਬਾਅਦ ਧੋਣੀ ਆ। ਦੇਖੋ ਜੀ, ਲੱਗਦੀ ਨਾ ਗੱਡੀ ਨਵੀਂ, ਇੱਥੇ ਰੰਗ ਨਹੀਂ ਖਰਾਬ ਹੁੰਦਾ ਗੱਡੀ ਦਾ। ਦਾਂਗੇ ਆਪਾਂ ਪੈਪ ਨੂੰ ਇੱਥੇ ਰੱਖ ਦਾਂਗੇ, ਫਿਰ ਆਪਾਂ ਨੂੰ ਲੋੜ ਪੈਣੀ। ਆਹ ਪੈਪ ਦੇਖ ਲੈ, ਇੱਥੇ ਜਿੰਨੀ ਮਰਜ਼ੀ ਠੰਡ ਖਰਾਬ ਨਹੀਂ ਹੁੰਦੇ। ਇੰਡੀਆ ਵੀ ਇੱਦਾਂ ਦਾ ਇੱਕ ਪੈਪ ਲੈ ਕੇ ਜਾਣਾ, ਅੱਗੇ ਇਟਲੀ ਤੋਂ ਲੈ ਕੇ ਜਾਂਦੇ ਹੁੰਦੇ ਤੇ ਕਈ ਸਾਲ ਲੰਘ ਗਏ। ਇਹਨੂੰ ਇੱਦਾਂ ਲਾ ਦਾਂਗੇ, ਠੀਕ ਆ। ਇਹਨੂੰ ਫਿਰ ਉੱਥੇ ਲਾ ਦਾਂਗੇ ਪਿੱਛੇ। ਮਾੜਾ ਜਿਹਾ ਮੈਂ ਕੱਪੜਾ ਮਾਰਦਾ ਗੜੀ, ਥੋੜ੍ਹਾ ਜਿਹਾ ਪਾਣੀ ਜਿਹਾ ਸੁੱਕ ਜੂਗਾ। ਮਿੱਤਰੋ, ਗੱਡੀ ਲਈ ਆ ਧੋ ਤੇ ਪਾਲਿਸ਼ ਵੀ ਮਾਰਤੀ ਆ। ਹੈਂ, ਗੱਡੀ ਲਿਸਕੀ ਨਾ, ਪਾਲਿਸ਼ ਮਾਰਤੀ ਸਾਰੀ, ਘੈਂਟ ਬਣ ਗਈ ਆ। ਠੀਕ ਆ, ਇਹ ਛੋਟਾ ਜਿਹਾ ਬਲੌਗ ਬਣਾਇਆ ਸੀ, ਵਿਹਲੇ ਸੀ, ਮੈਂ ਚੱਲ ਗੱਡੀ ਘਰ ਧੋ ਲੈਂਦੇ ਆ। ਤੇ ਤੁਸੀਂ ਸਾਰੇ ਮੈਨੂੰ ਦੱਸਿਓ ਤੇ ਲਾਈਕ ਕਰਕੇ ਤੇ ਵੀਡੀਓ ਕਿੱਦਾਂ ਦੀ ਲੱਗੀ ਆ, ਨਾਲੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਦੇ ਕਰੋ ਤੇ ਸਾਰੇ ਜਾਣੇ ਦੇਖਿਆ ਕਰੋ ਜ਼ਰੂਰ।
ਬਾਕੀ ਤੁਹਾਡਾ ਸਾਰਿਆਂ ਦਾ ਪਿਆਰ ਮਿਲਦਾ ਰਹਿੰਦਾ ਵਾ, ਵੀਡੀਓ ਦੇਖ ਬਣਾ ਲੈਂਦੇ, ਮਾੜੀ ਮਾੜੀ ਕੋਸ਼ਿਸ਼ ਕਰਦੇ ਰਹਿੰਦੇ ਆ। ਤੇ ਠੀਕ ਆ ਜੀ, ਬਾਏ ਬਾਏ।